ਤੁਸੀਂ ਵੇਖ ਰਹੇ ਹੋ ਦਾ Liberal T V, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਦੋ ਰੈਲੀਆਂ, ਦੋ ਰੈਲੀਆਂ ਦੇ ਵਿਚਾਲੇ ਕੁੱਤਾ ਦੌੜ। ਹੁਣ ਤੁਸੀਂ ਕਹੋਗੇ ਜੀ ਆਹ ਕੀ ਆ? ਜੀ ਹਾਂ, ਮੌੜ ਮੰਡੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਰੈਲੀ ਸੀ ਭਗਵੰਤ ਮਾਨ ਕੇਜਰੀਵਾਲ ਜੀ ਦੀ, ਉਹਦੀ ਚਰਚਾ ਕਈ ਪੱਖ ਤੋਂ ਹੋ ਰਹੀ ਆ। ਮਹਿਰਾਜ ਪਿੰਡ ਦੇ ਵਿੱਚ ਨਵਜੋਤ ਸਿੱਧੂ ਦੀ ਰੈਲੀ ਸੀ, ਉਸ ਰੈਲੀ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ। ਤੇ ਹੁਣ ਹਜੇ ਅਕਾਲੀ ਦਲ ਦੀ ਰੈਲੀ ਹੋਣੀ ਆ, ਉਹਦਾ ਯੂਥ ਵਿੰਗ ਦੇ ਰੈਲੀ ਕਰਨੀ ਆ। ਪਰ ਜਿਹੜੀਆਂ ਦੋ ਰੈਲੀਆਂ ਹੋਈਆਂ, ਆਮ ਆਦਮੀ ਪਾਰਟੀ ਦੀ ਰੈਲੀ ਤੇ ਨਵਜੋਤ ਸਿੱਧੂ ਦੀ ਰੈਲੀ, ਇਹਨਾਂ ਦੇ ਵਿਚਾਲੇ ਕੁੱਤਾ ਦੌੜ ਜ਼ਿਆਦਾ ਚਰਚਾ ਚ ਆ ਗਈ। ਹੁਣ ਕੁੱਤਾ ਦੌੜ ਕੀ ਆ ਭਾਈ? ਚਲੋ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੀ ਰੈਲੀ ਦੀ ਗੱਲ ਕਰੀਏ। ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕ੍ਰਾਂਤੀ ਵਿਕਾਸ ਰੈਲੀਆਂ, ਵਿਕਾਸ ਦੀ ਕ੍ਰਾਂਤੀ ਆ ਗਈ ਕਹਿੰਦੇ, ਉਹਦੇ ਸ਼ਾਬਾਸ਼ੀ ਲਈ, ਉਹਦੀ ਮੁਬਾਰਕਾਂ ਦੇ ਲਈ, ਕੇਜਰੀਵਾਲ ਜੀ ਦੇ ਧੰਨਵਾਦ ਦੇ ਲਈ, ਲੋਕਾਂ ਨੂੰ ਦੱਸਣ ਦੇ ਲਈ ਕਿ ਇੰਨਾ ਵਿਕਾਸ ਕ੍ਰਾਂਤੀ ਹੋ ਗਈ ਪੰਜਾਬ 'ਚ, ਜਿਹੜੀ ਪਹਿਲਾਂ ਸੱਤਰ ਬਹੱਤਰ ਸਾਲਾਂ 'ਚ ਨਹੀਂ ਹੋਈ, ਉਹ ਪੌਣੇ ਦੋ ਸਾਲਾਂ 'ਚ ਇੰਨਾ ਵਿਕਾਸ ਹੋ ਗਿਆ ਕਿ ਲੋਕਾਂ ਨੂੰ ਦਿਖਦਾ ਹੀ ਨਹੀਂਗਾ, ਉਹ ਰੈਲੀ ਕਰਕੇ ਦਿਖਾਉਣਾ ਪੈਂਦਾ, ਰੈਲੀ ਕਰਕੇ ਪ੍ਰਗਟਾਉਣਾ ਪੈਂਦਾ। ਸੋ ਇਸ ਲਈ ਕਹਿੰਦੇ ਜੀ ਉਹ ਰੈਲੀ ਸੀ ਤੇ ਉਹਦੇ ਵਿੱਚ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਆਪਣੇ ਪੌਣੇ ਦੋ ਸਾਲਾਂ ਦੇ ਗੁਣਗਾਨ ਗਾਏ ਤੇ ਅਗਲੇ ਵੀਹ ਸੌ ਚੌਵੀ ਦੇ ਲਈ ਵੋਟਾਂ ਮੰਗੀਆਂ। ਸੋ ਇਹ ਵਿਕਾਸ ਕ੍ਰਾਂਤੀ ਰੈਲੀਆਂ ਤੁਹਾਨੂੰ ਪੰਜਾਬ ਦੇ ਤੇਰਾਂ ਦੇ ਤੇਰਾਂ ਲੋਕ ਸਭਾ ਹਲਕਿਆਂ 'ਚ ਦੇਖਣ ਨੂੰ ਮਿਲੀਆਂ, ਉਸੇ ਤਹਿਤ ਹੀ ਮੌੜ ਮੰਡੀ ਵਾਲੀ ਰੈਲੀ ਸੀ। ਪਰ ਇਸ ਰੈਲੀ ਦੀ ਚਰਚਾ ਇਸ ਪੱਖੋਂ ਵੀ ਖੂਬ ਹੋਈ ਕਿ ਜੀ ਵੀ ਆਈ ਪੀ ਗੈਲਰੀ ਵਾਲੀਆਂ ਕੁਰਸੀਆਂ ਖਾਲੀ ਰਹਿ ਗਈਆਂ, ਕਈ ਪਿੰਡਾਂ 'ਚੋਂ ਬੱਸਾਂ ਭਰ ਕੇ ਨਹੀਂ ਆਈਆਂ, ਖਾਲੀ ਮੁੜ ਆਈਆਂ। ਕਈ ਪਿੰਡਾਂ 'ਚੋਂ ਜਿਨ੍ਹਾਂ ਦੀ ਜ਼ਿੰਮੇਵਾਰੀ ਲਈ ਸੀ ਬੱਸਾਂ ਭਰਨ ਦੀ, ਉਹਨਾਂ ਨੇ ਫੋਨ ਨਹੀਂ ਚੱਕੇ ਬੱਸਾਂ ਵਾਲਿਆਂ ਦੇ। ਤੇ ਦੂਸਰੇ ਪਾਸੇ ਮੌੜ ਮੰਡੀ ਦੇ ਇਲਾਕੇ 'ਚ ਚਰਚਾ ਹੋਈ ਕਿ ਆਹ ਕਿਹੜਾ ਨਵਾਂ ਬਦਲਾਅ ਆ ਗਿਆ ਭਾਈ, ਕਿ ਰੈਲੀ ਹੋਵੇ ਜਿੱਥੇ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਆਉਣਾ ਹੋਵੇ, ਚਾਹੇ ਪੰਜਾਬ ਵਾਲੇ ਤੇ ਚਾਹੇ ਦਿੱਲੀ ਵਾਲੇ, ਉਸ ਇਲਾਕੇ ਦੇ ਲੋਕਾਂ ਦੇ ਲਾਇਸੈਂਸੀ ਹਥਿਆਰ ਥਾਣਿਆਂ 'ਚ ਜਮ੍ਹਾਂ ਕਰਾ ਲਏ ਜਾਂਦੇ ਆ ਜੀ। ਇੱਕ ਨਵਾਂ ਤਰ੍ਹਾਂ ਦਾ ਬਦਲਾਅ, ਜਿੱਥੇ ਮੁੱਖ ਮੰਤਰੀ ਸਾਹਿਬ ਨੇ ਆਉਣਾ, ਭਗਵੰਤ ਮਾਨ ਜੀ ਨੇ ਜਿੱਥੇ ਆਉਣਾ, ਚਾਹੇ ਕਿਸੇ ਦੇ ਭੋਗ ਤੇ ਆਉਣਾ, ਚਾਹੇ ਵਿਆਹ ਤੇ ਆਉਣਾ, ਚਾਹੇ ਮੀਟਿੰਗ ਤੇ ਆਉਣਾ, ਚਾਹੇ ਫੰਕਸ਼ਨ ਤੇ ਆਉਣਾ, ਚਾਹੇ ਰੈਲੀ ਤੇ ਆਉਣਾ, ਚਾਹੇ ਧਰਨੇ ਤੇ ਆਉਣਾ, ਚਾਹੇ ਕੋਈ ਪ੍ਰਦਰਸ਼ਨ ਕਰਨ ਆਉਣਾ, ਚਾਹੇ ਰੋਡ ਸ਼ੋਅ ਕਰਨ ਆਉਣਾ, ਜਿੱਥੇ ਵੀ ਮੁੱਖ ਮੰਤਰੀ ਭਗਵੰਤ ਮਾਨ ਜੀ ਆਉਣਗੇ ਜਾਂ ਜਿੱਥੇ ਵੀ ਮੁੱਖ ਮਹਿਮਾਨ ਕੇਜਰੀਵਾਲ ਜੀ ਆਉਣਗੇ, ਉੱਥੋਂ ਦੇ ਆਲੇ ਦੁਆਲੇ ਦੇ ਲੋਕਾਂ ਦੇ ਲਾਇਸੈਂਸੀ ਹਥਿਆਰ ਥਾਣਿਆਂ 'ਚ ਜਮ੍ਹਾਂ ਹੋਣਗੇ। ਇਹ ਹੁਕਮ ਹੋ ਗਿਆ ਜਨਾਬ, ਇਹ ਹੁਕਮ ਮੂੰਹ ਜ਼ਬਾਨੀ ਚੱਲ ਰਿਹਾ। ਔਰ ਇਹ ਚਰਚਾ 'ਚ ਉਸ ਸਮੇਂ ਆਇਆ ਸੀ ਜਦੋਂ ਮੀਤ ਹੇਅਰ ਹੋਰਾਂ ਦੇ ਵਿਆਹ ਦਾ ਇੱਕ ਸਮਾਗਮ, ਇੱਕ ਰਿਸੈਪਸ਼ਨ ਸਮਾਗਮ ਚੰਡੀਗੜ੍ਹ ਦੇ ਲਾਗੇ ਡੇਰਾਬੱਸੀ ਇਲਾਕੇ 'ਚ ਸੀ। ਜਿਹੜਾ ਪੈਲਸ ਲਿਆ ਗਿਆ, ਉਸ ਪੈਲਸ ਦੇ ਦਾਇਰੇ 'ਚ ਪੈਂਦੇ ਪਿੰਡਾਂ ਦੇ ਲੋਕਾਂ ਦੇ ਲਾਇਸੈਂਸੀ ਹਥਿਆਰ ਥਾਣੇ ਜਮ੍ਹਾਂ ਕਰਾਏ ਗਏ। ਔਰ ਦੀਵਾਲੀ ਦੇ ਦਿਨ ਸੀ, ਲੋਕ ਕਹਿਣ ਭਾਈ ਕੰਮ ਕਰਤੇ ਆ, ਛੇਤੀ ਆ ਜਾਓ, ਜਮ੍ਹਾਂ ਕਰਾ ਕੇ ਜਾਓ। ਮੁੱਖ ਮੰਤਰੀ ਸਾਹਿਬ ਆਏ ਨਹੀਂ ਉਸ ਰਿਸੈਪਸ਼ਨ 'ਚ, ਹਥਿਆਰ ਜਮ੍ਹਾਂ ਹੋ ਗਏ। ਤੇ ਉਹ ਤੋਂ ਬਾਅਦ ਫਿਰ ਅਗਲੇ ਕਹਿਣ ਹੁਣ ਕੰਮਾਂ ਤੇ ਰੱਖੀ ਰੱਖੋ, ਬਾਅਦ 'ਚੋਂ ਕਹਿੰਦੇ ਨਾ ਹੁਣ ਲੈ ਕੇ ਜਾਓ, ਇੰਨੀ ਰੱਖਣੇ ਨਹੀਂ। ਸੋ ਤੋਂ ਬਾਅਦ ਵਾਪਸ।
ਹੁਣ ਇਹ ਵਰਤਾਰਾ ਪੰਜਾਬ 'ਚ ਲਗਭਗ ਹਰ ਉਸ ਖੇਤਰ 'ਚ ਚੱਲ ਪਿਆ ਜਿੱਥੇ ਮੂੰਹ ਜ਼ਬਾਨੀ ਪੁਲਸੀਏ ਹੁਕਮ ਆਉਂਦੇ ਨੇ ਕਿ ਭਾਈ ਹਥਿਆਰ ਜਮ੍ਹਾਂ ਕਰਾਓ, ਤੁਹਾਡੇ ਇਲਾਕੇ 'ਚ ਮੁੱਖ ਮੰਤਰੀ ਸਾਹਿਬ ਨੇ ਆਉਣਾ। ਇਹ ਬਦਲਾਅ ਹੈ ਜਨਾਬ, ਤੇ ਇਹ ਮੌੜ ਮੰਡੀ ਦੇ ਖੇਤਰ 'ਚ ਵੀ ਹੋਇਆ। ਇੱਥੇ ਤਾਂ ਨਵਾਂ ਬਦਲਾਅ ਚੱਲਿਆ ਸੀ, ਮਸਾਂ ਬਚਿਆ। ਸਕੂਲ ਖਾਲੀ ਕਰਾ ਲਏ ਸੀ ਅੱਧੀ ਦਰਜਨ ਦੇ ਕਰੀਬ ਕਿ ਸਿਕਿਉਰਿਟੀ ਗਾਰਡਾਂ ਨੂੰ, ਸੁਰੱਖਿਆ ਦਸਤਿਆਂ ਨੂੰ, ਉਹਨਾਂ ਦੀ ਤੈਨਾਤੀ ਲਈ ਸਕੂਲ ਖਾਲੀ ਕਰੋ ਭਾਈ, ਛੁੱਟੀਆਂ ਕਰ ਦਿਓ। ਜਿਹੜੇ ਅਧਿਕਾਰੀਆਂ ਦੇ ਹੁਕਮ ਆਏ, ਉਹੀ ਅਧਿਕਾਰੀ ਸਰਕਾਰ ਨੇ ਹੁਣ ਟੰਗ ਤੇ ਜਦੋਂ ਲੋਕਾਂ 'ਚ ਰੋਸਾ ਜਾਗ ਗਿਆ। ਅਧਿਕਾਰੀ ਦੀ ਆਪਣੀ ਇੰਨੀ ਹਿੰਮਤ ਹੈਗੀ ਆ ਕਿ ਉਹ ਆਪ ਹੀ ਹੁਕਮ ਦੇ ਦੇਵੇ? ਇਸ ਗੱਲ ਦੀ ਖੂਬ ਚਰਚਾ ਹੋਈ, ਕਿਆ ਨਵੇਂ ਬਦਲਾਅ ਆਉਣ ਲੱਗੇ। ਚਲੋ ਉਹ ਲੋਕਾਂ ਨੇ ਬਚਾ ਲਿਆ, ਸਕੂਲਾਂ 'ਚ ਛੁੱਟੀਆਂ ਨਹੀਂ ਹੋਣ ਦਿੱਤੀਆਂ ਉਸ ਤਰ੍ਹਾਂ। ਪਰ ਕੱਲ ਰੈਲੀ ਦੀ ਚਰਚਾ ਪੰਜਾਬ ਦੇ ਸਾਰੇ ਬੱਸ ਅੱਡਿਆਂ ਤੇ ਹੋਈ। ਕਹਿੰਦੇ ਭਾਈ ਬੱਸ ਨਹੀਂ ਮਿਲਦੀ ਸਵਾਰੀਆਂ ਨੂੰ, ਜ਼ਿਆਦੇ ਫਿਕਰ ਹੋਇਆ ਆਧਾਰ ਕਾਰਡ ਵਾਲੀਆਂ ਬੀਬੀਆਂ ਨੂੰ। ਤੇ ਕਹਿੰਦੇ ਜੀ ਬੱਸਾਂ ਤਾਂ ਗਈਆਂ ਜੀ ਮੌੜ ਮੰਡੀ ਰੈਲੀ ਤੇ। ਹੁਣ ਨਿੱਤ ਹਫ਼ਤੇ 'ਚ ਇੱਕ ਦਿਨ ਸਰਕਾਰ ਦੀ ਇੱਕ ਰੈਲੀ ਹੁੰਦੀ ਆ, ਹਰ ਹਫ਼ਤੇ ਦਸ ਦਿਨ, ਬਾਰ੍ਹਵੀਂ ਦਿਨੀ, ਪੰਦਰ੍ਹਵੀਂ ਦਿਨ ਇੱਕ ਸਮਾਗਮ ਹੁੰਦਾ ਹੈ ਜਾਂ ਤੇ ਉਹ ਸਮਾਗਮ ਦੇ ਵਿੱਚ ਸਰਕਾਰੀ ਬੱਸਾਂ ਪੂਰੇ ਜ਼ੋਰ ਸ਼ੋਰ ਨਾਲ ਸੇਵਾ 'ਚ ਲੱਗੀਆਂ ਸਰਕਾਰ ਦੀ। ਜਿਹੜੀਆਂ ਬੱਸਾਂ ਨੇ ਸੜਕਾਂ ਤੇ ਸਵਾਰੀਆਂ ਨੂੰ ਲੈ ਕੇ ਜਾਣਾ, ਲੈ ਕੇ ਆਉਣਾ, ਤੇ ਸਵਾਰੀਆਂ ਤੈਅ ਸਮੇਂ ਅਨੁਸਾਰ ਜਾਂ ਆਪਣੀ ਲੋੜ ਅਨੁਸਾਰ ਬੱਸਾਂ ਉਡੀਕਦੀਆਂ ਰਹਿੰਦੀਆਂ, ਤੇ ਫਿਰ ਅਗਲੀ ਔਰਬਿਟ ਤਾਂ ਚੱਲਣਗੀਆਂ ਹੀ ਬਾਈ। ਫਿਰ ਇਹ ਤਾਂ ਉਹ ਸੀ ਜਿਹੜੇ ਕਹਿੰਦੇ ਸੀ ਬੰਦ ਕਰਾਵਾਂਗੇ, ਤੇ ਉਹ ਤਾਂ ਨਹੀਂ ਬੰਦ ਹੋਈਆਂ, ਪਰ ਸਰਕਾਰੀ ਜ਼ਰੂਰ ਬੰਦ ਹੋ ਰਹਿੰਦੀਆਂ ਹਰ ਤੀਜੇ ਦਿਨ। ਸੋ ਇਸ ਲਈ ਜੀ ਬੱਸਾਂ ਨੂੰ ਲੈ ਕੇ ਖੂਬ ਚਰਚਾ ਹੋਈ। ਇਸੇ ਦੌਰਾਨ ਨਵਜੋਤ ਸਿੱਧੂ ਦੀ ਰੈਲੀ ਦੀ ਚਰਚਾ। ਕਹਿੰਦੇ ਜੀ ਨਵਜੋਤ ਸਿੱਧੂ ਦੁਬਾਰਾ ਜਿੱਤੇਗਾ ਪੰਜਾਬ, ਉਹਦੇ ਬੈਨਰ ਥੱਲੇ ਮਹਿਰਾਜ ਪਿੰਡ 'ਚ ਰੈਲੀ ਕਰ ਗਏ। ਰੈਲੀ ਠੀਕ ਠਾਕ ਰਹੀ ਕਹਿੰਦੇ, ਪਰ ਤਾਨੇ ਕਹਿੰਦੇ ਵਿਰੋਧੀਆਂ ਦੇ ਨਾਲੋਂ ਜ਼ਿਆਦਾ ਆਪਣਿਆਂ ਨੂੰ ਦੇ ਗਏ। ਹੁਣ ਆਪਣਿਆਂ ਨੂੰ ਮਤਲਬ ਆਪ ਨੂੰ ਨਹੀਂ, ਅੱਜ ਕੱਲ੍ਹ ਨਵਜੋਤ ਸਿੱਧੂ ਕਾਂਗਰਸ 'ਚ ਨੇ, ਤੇ ਕਹਿੰਦੇ ਕਾਂਗਰਸ ਵਾਲੇ ਔਰ ਆਪ ਵਾਲੇ ਕਹਿੰਦੇ ਹੁਣ ਮਿਲ ਕੇ ਮੈਚ ਖੇਡਦੇ ਨੇ ਜੀ। ਨਵਜੋਤ ਸਿੱਧੂ ਜੀ ਕਹਿੰਦੇ ਜੇ ਟਵੰਟੀ ਟਵੰਟੀ ਚੌਵੀ 'ਚ ਖੇਡੇ ਤਾਂ ਭੁੱਲ ਜਾਓ, ਪੰਜਾਬ 'ਚ ਸਾਰੇ ਆਊਟ ਹੋਣਗੇ। ਤੇ ਇੱਧਰ ਨਾ ਰਾਜਾ ਵੜਿੰਗ ਗਏ, ਨਾ ਪ੍ਰਤਾਪ ਬਾਜਵਾ ਗਏ, ਨਾ ਸੁਖਜਿੰਦਰ ਰੰਧਾਵਾ ਲੱਭੇ ਹੈ, ਨਾ ਉੱਥੇ ਜਿਹੜੇ ਉੱਥੇ ਦੇ ਇਲਾਕੇ ਦੇ ਲੀਡਰ ਨੇ ਜਿਵੇਂ ਕਾਂਗੜ ਹੋਰੀ ਬੀਜੇਪੀ ਚੋਂ ਜਾ ਕੇ ਫਿਰ ਕਾਂਗਰਸ 'ਚ ਮੁੜਿਆ, ਨਾ ਉਹ ਤੇ ਉਹਨਾਂ ਧੜੇ ਲੱਭੇ। ਕਹਿੰਦੇ ਨਹੀਂ ਆਏ ਜੀ ਸਾਰੇ। ਤੇ ਜੇ ਕਾਂਗਰਸੀਆਂ ਨੂੰ ਪੁੱਛੋ ਕਿ ਗਏ ਨਹੀਂ, ਉਹ ਜੀ ਇਹ ਤਾਂ ਸਿੱਧੂਆਂ ਦੀ ਰੈਲੀ ਸੀ, ਇਹ ਕਾਂਗਰਸ ਦੀ ਥੋੜਾ ਜੀ। ਕਹਿੰਦੇ ਕਿ ਸਿੱਧੂਆਂ ਦੀ ਰੈਲੀ? ਕਹਿੰਦੇ ਜੀ ਮਹਿਰਾਜ ਪਿੰਡ ਕੈਪਟਨ ਅਮਰਿੰਦਰ ਦਾ ਪਿੰਡ ਹੈ, ਅਮਰਿੰਦਰ ਸਿੰਘ ਵੀ ਸਿੱਧੂ ਹੈ, ਤੇ ਇਹ ਇਲਾਕਾ ਸਾਰਾ ਹੀ ਸਿੱਧੂਆਂ ਦਾ, ਕੱਲਾ ਮਹਿਰਾਜ ਪਿੰਡ ਨਹੀਂ, ਜਿਹਦੇ ਆਲੇ ਦੁਆਲੇ ਦਰਜਨਾਂ ਪਿੰਡ ਸਾਰੇ ਸਿੱਧੂਆਂ ਦੇ ਪਿੰਡ ਨੇ। ਸੋ ਇਸ ਲਈ ਤਾਂ ਸਿੱਧੂ ਦੀ ਰੈਲੀ, ਸਿੱਧੂਆਂ ਦੀ ਰੈਲੀ ਸੀ ਜੀ ਕਹਿੰਦੇ। ਹੁਣ ਕਾਂਗਰਸ ਆਏ ਆਪਣਾ ਪੱਖ ਬਚਾਉਣ ਨੂੰ ਫਿਰਦੀ ਆ। ਤੇ ਪਰ ਨਵਜੋਤ ਸਿੰਘ ਸਿੱਧੂ ਨੇ ਵੀ ਇਸ ਰੈਲੀ ਨੂੰ ਕਾਂਗਰਸੀ ਰੈਲੀ ਦਿਖਾਉਣ ਦੀ ਬਜਾਏ ਜਿੱਤੇਗਾ ਪੰਜਾਬ ਦੀ ਰੈਲੀ ਦਿਖਾਈ। ਕੀ ਨਵਜੋਤ ਸਿੰਘ ਸਿੱਧੂ ਨਵੇਂ ਸਿਰਿਓਂ ਬੈਟਿੰਗ ਕਰਨ ਦੀ ਤਿਆਰੀ 'ਚ ਨੇ?
ਉਹਨਾਂ ਨੇ ਘੇਰੇ 'ਚ ਆਪ ਨੂੰ ਵੀ ਲਿਆ, ਘੇਰੇ 'ਚ ਕਾਂਗਰਸ ਦੇ ਲੀਡਰਾਂ ਨੂੰ ਵੀ ਲਿਆ, ਪਰ ਕਾਂਗਰਸ ਨੂੰ ਅਜੇ ਹਾਈ ਕਮਾਂਡ ਨੂੰ ਆਪਣੇ ਨੂੰ ਬਚਾ ਵੀ ਰਹੇ ਨੇ ਤੇ ਇਹ ਵੀ ਕਹਿ ਰਹੇ ਨੇ ਕਿ ਮੈਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਨਹੀਂ ਲੜਨੀਆਂ, ਜਿਹਨੂੰ ਲੈ ਕੇ ਚਰਚਾ ਸੀ ਕਿ ਕੀ ਅੰਮ੍ਰਿਤਸਰ ਤੋਂ ਜਾਂ ਫਿਰ ਪਟਿਆਲਾ ਇੱਕ ਤੀ ਨਵਾਂ ਮੈਦਾਨ ਹੋ ਸਕਦਾ ਨਵਜੋਤ ਸਿੱਧੂ ਲਈ। ਪਰ ਨਵਜੋਤ ਸਿੱਧੂ ਨੇ ਸਪਸ਼ਟ ਕਿਹਾ ਕਿ ਜੇ ਮੈਂ ਚੋਣਾਂ ਲੋਕ ਸਭਾ ਹੀ ਲੜਨੀਆਂ ਹੁੰਦੀਆਂ ਤਾਂ ਭਾਜਪਾ ਮੈਨੂੰ ਟਿਕਟ ਦਿੰਦੀ ਸੀ, ਫਿਰ ਤਾਂ ਮੈਂ ਪਹਿਲਾਂ ਹੀ ਲੜ ਲਿਆ ਹੁੰਦਾ। ਪਰ ਕਹਿੰਦੇ ਮੈਂ ਲੋਕ ਸਭਾ ਚੋਣ ਨਹੀਂ ਲੜਨੀ। ਪਰ ਲੜਨੀ ਨਹੀਂ, ਪਰ ਖੜਨਾ ਕਿੱਧਰ, ਧਿਰ ਕਿਹੜੀ ਹੋਏਗੀ, ਇਹਨੂੰ ਲੈ ਕੇ ਪੰਜਾਬ ਚਰਚਾ ਕਿ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਪਾਰਟੀ ਬਦਲ ਸਕਦੇ ਨੇ ਤੇ ਜੇ ਉਹ ਆਪ 'ਚ ਨਹੀਂ ਜਾ ਸਕਦੇ, ਕਾਂਗਰਸ 'ਚ ਰਹਿ ਨਹੀਂ ਸਕਦੇ, ਫਿਰ ਕਿੱਥੇ? ਇਹਨੂੰ ਲੈ ਕੇ ਚਰਚਾ। ਚਲੋ, ਘਰ ਵਾਪਸੀ ਕਿਸੇ ਦੀ ਵੀ ਹੋ ਸਕਦੀ ਆ, ਪਰ ਕੇਜਰੀਵਾਲ, ਮਾਨ ਤੇ ਨਵਜੋਤ ਸਿੱਧੂ ਦੀ ਰੈਲੀ ਵਿਚਾਲੇ ਕੁੱਤਾ ਦੌੜ ਦੀ ਖੂਬ ਚਰਚਾ ਹੋਈ ਜਨਾਬ। ਕੁੱਤਾ ਦੌੜ, ਜੀ ਹਾਂ। ਕਹਿੰਦੇ ਉਧਰ ਮੌੜ ਮੰਡੀ 'ਚ ਆਪ ਦੀ ਰੈਲੀ ਸੀ, ਮਹਿਰਾਜ 'ਚ ਨਵਜੋਤ ਸਿੱਧੂ ਦੀ ਰੈਲੀ ਸੀ ਤੇ ਮਹਿਰਾਜ 'ਚ ਅਚਾਨਕ ਪਤਾ ਲੱਗਾ ਕਿ ਸਰਕਾਰ ਵੱਲੋਂ ਕੁੱਤਾ ਦੌੜ ਕਰਾਈ ਜਾ ਰਹੀ ਹੈ ਜੀ। ਕੀ ਇਹ ਪਹਿਲਾਂ ਤੋਂ ਤੈਅ ਸਮਾਗਮ ਸੀ ਜਾਂ ਨਵਜੋਤ ਸਿੱਧੂ ਦੀ ਰੈਲੀ ਰੱਖੀ ਜਾਣ ਤੋਂ ਬਾਅਦ ਇਹ ਸ਼ੋਸ਼ਾ ਛੱਡਿਆ ਗਿਆ ਕਿ ਲੋਕ ਕੁੱਤਿਆਂ ਦੀ ਦੌੜ ਦੇਖਣ ਆ ਜਾਣ? ਤੇ ਕਹਿੰਦੇ ਜੀ ਪੂਰਾ ਲਾਅ ਲਸ਼ਕਰ, ਪੂਰਾ ਪ੍ਰਬੰਧ, ਪ੍ਰਸ਼ਾਸਨ ਸਭ ਧੱਕਿਆ ਗਿਆ ਉੱਥੇ। ਸੋ ਜੀ ਦੋਵਾਂ ਰੈਲੀਆਂ ਦੇ ਵਿਚਾਲੇ ਇੱਕ ਕੁੱਤਾ ਦੌੜ ਦੀ ਖਾਸੀ ਚਰਚਾ। ਚਲੋ, ਚਰਚਾ ਤਾਂ ਸ਼੍ਰੋਮਣੀ ਕਮੇਟੀ ਦੇ ਫੈਸਲੇ ਦੀ ਵੀ ਖੂਬ ਹੋ ਰਹੀ ਹੈ ਜਨਾਬ। ਵੀਹ ਦਸੰਬਰ ਨੂੰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਦਿੱਲੀ 'ਚ ਹੋਣ ਵਾਲਾ ਰੋਸ ਮਾਰਚ ਰੱਦ ਕਰਨਾ, ਕਹਿੰਦੇ ਜੀ ਫਰਾਖ ਦਿਲੀ ਦਿਖਾਈ ਸ਼੍ਰੋਮਣੀ ਕਮੇਟੀ ਨੇ। ਧਾਮੀ ਸਾਹਿਬ ਕਹਿੰਦੇ ਅਸੀਂ ਏਕਤਾ ਦਾ ਸੁਨੇਹਾ ਦਿੱਤਾ ਕਿ ਕਾਲਕਾ ਸਾਹਿਬ ਦੀ ਜਿਹੜੀ ਚਿੱਠੀ ਆਈ, ਉਹ ਕਹਿੰਦੇ ਜੀ ਜੇ ਮਸਲਾ ਗੱਲਬਾਤ ਰਾਹੀਂ ਹੱਲ ਹੋ ਸਕਦਾ ਸਾਨੂੰ ਉਧਰ ਨੂੰ ਵਧਣਾ ਚਾਹੀਦਾ, ਅਸੀਂ ਉਹਦੇ ਤੇ ਫੁੱਲ ਚੜਾਏ, ਇਸ ਲਈ ਅਸੀਂ ਇਹ ਪਹਿਲ ਕਦਮੀ ਕੀਤੀ ਆ ਕਿ ਅਸੀਂ ਭਾਈ ਪਹਿਲਾਂ ਗੱਲਬਾਤ ਰਾਹੀਂ ਮਸਲਾ ਹੱਲ ਕਰਨ ਲਈ ਵਧਾਂਗੇ ਤੇ ਇਸ ਲਈ ਅਸੀਂ ਫਿਲਹਾਲ ਵੀਹ ਦਸੰਬਰ ਵਾਲਾ ਕਾਰਜ ਮੁਲਤਵੀ ਕਰਦੇ ਹਾਂ। ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਥ ਦੇਣ ਦੀ ਤਿਆਰੀ ਕੀਤੀ ਸੀ। ਅਸੀਂ ਮੁਲਤਵੀ ਕੀਤਾ, ਰੱਦ ਨਹੀਂ। ਜੇ ਗੱਲਬਾਤ ਰਾਹੀਂ ਹੱਲ ਨਾ ਹੁੰਦਾ ਦਿਖਿਆ ਫਿਰ ਅਸੀਂ ਅਗਾਂਹ ਵਧਾਂਗੇ। ਪਰ ਜਨਾਬ ਪੰਜਾਬ 'ਚ ਪੰਥਕ ਧਿਰਾਂ 'ਚ, ਸਿਆਸੀ ਗਲਿਆਰਿਆਂ 'ਚ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਕੀ ਸ਼੍ਰੋਮਣੀ ਕਮੇਟੀ ਨੇ ਕਾਲਕਾ ਦੀ ਚਿੱਠੀ ਤੇ ਰੋਸ ਮਾਰਚ ਰੱਦ ਕੀਤਾ ਜਾਂ ਅਮਿਤ ਸ਼ਾਹ ਦੇ ਸੁਨੇਹੇ ਤੇ। ਉਹ ਸੁਨੇਹਾ ਵਾਇਆ ਕਾਲਕਾ ਆਇਆ ਕਿ ਵਾਇਆ ਸੁਖਬੀਰ ਆਇਆ, ਵਾਇਆ ਅਕਾਲੀ ਦਲ ਆਇਆ? ਕੁਝ ਕਹਿੰਦੇ ਜੀ ਚਿੱਠੀ ਤਾਂ ਬਹਾਨਾ ਏ। ਧਾਮੀ ਸਾਹਿਬ ਕਹਿੰਦੇ ਕਿ ਪੰਜ ਮੈਂਬਰੀ ਕਮੇਟੀ 'ਚ ਏਕਤਾ ਬਣੀ ਰਹੇ, ਕੌਮ 'ਚ ਏਕਤਾ ਬਣੀ ਰਹੇ, ਕਮੇਟੀਆਂ 'ਚ ਏਕਤਾ ਬਣੀ ਰਹੇ, ਜਿਹੜੇ ਸਾਰੇ ਪੰਥਕ ਧਿਰਾਂ ਇਕੱਠੀਆਂ ਹੋ ਰਹੀਆਂ ਉਹਨਾਂ 'ਚ ਏਕਤਾ ਬਣੀ ਰਹੇ, ਇਸ ਲਈ ਅਸੀਂ ਇਹ ਫੈਸਲਾ ਲਿਆ। ਉਹ ਕਹਿੰਦੇ ਜੀ ਵਿਰਸਾ ਸਿੰਘ ਵਲਟੋਹਾ ਤੇ ਕਾਲਕਾ ਹੋਰੀ ਤਾਂ ਆਪਸ ਵਿੱਚ ਟਕਰਾਈ ਜਾਂਦੇ ਨੇ, ਸੋਸ਼ਲ ਮੀਡੀਆ ਤੇ ਵੀਡੀਓ ਪਈਆਂ ਨੇ, ਪੰਜ ਮੈਂਬਰੀ ਕਮੇਟੀ ਚੁੱਪ ਕਿਉਂ ਨਹੀਂ ਕੀਤੀ ਜਦੋਂ ਕਿ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਭਾਈ ਮੀਡੀਆ 'ਚ ਨਹੀਂ ਜਾਣਾ, ਤੇ ਫਿਰ ਇਹ ਸੋਸ਼ਲ ਮੀਡੀਆ ਤੱਕ ਆ ਗਏ। ਤੇ ਕੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਇਸ ਲਈ ਖੁੰਝੇ ਲਾ ਦੇਣਾ ਕਿ ਅਕਾਲੀ ਦਲ ਦੇ ਗੱਠਜੋੜ ਦੇ ਵਿੱਚ ਇਹ ਰੋਸ ਮਾਰਚ ਅੜਿੱਕਾ ਨਾ ਬਣ ਜਾਵੇ?
ਅਕਾਲੀ ਭਾਜਪਾ ਗੱਠਜੋੜ ਹੋਣ ਦੀਆਂ ਜਿਹੜੀਆਂ ਚਰਚਾਵਾਂ ਨੇ, ਢੀਂਡਸਾ ਧੜੇ ਦੀ ਵਾਪਸੀ ਦੀਆਂ ਜਿਹੜੀਆਂ ਚਰਚਾਵਾਂ ਨੇ, ਉਸ ਚਰਚਾਵਾਂ ਦੇ ਵਿੱਚ ਰੋਸ ਮਾਰਚ ਦੇ ਕਾਰਨ ਭਾਜਪਾ ਨਾਰਾਜ਼ ਹੋ ਰਹੀ ਸੀ। ਜੇ ਤਾਂ ਇਹ ਆ ਕਿ ਭਾਈ ਚਿੱਠੀ 'ਚ ਕੁਝ ਲਿਖਿਆ ਗਿਆ ਕਾਲਕਾ ਸਾਹਿਬ ਵੱਲੋਂ ਕਿ ਭਾਈ ਉੱਨੀ ਤਰੀਕ ਨੂੰ ਮੈਂ ਮੁਲਾਕਾਤ ਕਰਾ ਰਿਹਾ ਤੁਹਾਡੀ ਗ੍ਰਹਿ ਮੰਤਰੀ ਨਾਲ, ਪ੍ਰਧਾਨ ਮੰਤਰੀ ਨਾਲ, ਗ੍ਰਹਿ ਮੰਤਰਾਲੇ ਨਾਲ, ਪੀਐਮਓ ਹਾਊਸ ਨਾਲ, ਕਿ ਆਪਣੀ ਬੈਠਕ ਤੈਅ ਹੋ ਗਈ ਉੱਨੀ ਨੂੰ ਆ ਜਾਂ ਇੱਕੀ ਨੂੰ ਆ, ਫਿਰ ਤਾਂ ਮੰਨੀਏ ਕਿ ਤਰੀਕ ਤੈਅ ਹੋ ਗਈ, ਸਮਾਂ ਤੈਅ ਹੋ ਗਿਆ, ਸ਼ਖਸੀਅਤ ਤੈਅ ਹੋ ਗਈ, ਹੈਂ ਵਿਭਾਗ ਤੈਅ ਹੋ ਗਿਆ ਕਿ ਹਾਂ ਭਾਈ ਮਸਲੇ ਹੱਲ ਲਈ ਅੱਗੇ ਵਧ ਗਏ। ਜਦੋਂ ਨਾ ਤਰੀਕ ਤੈਅ ਨਾ ਮੁਲਾਕਾਤ ਤੈਅ, ਤੇ ਅਸੀਂ ਜੀ ਧਰਨਾ ਮੁਲਤਵੀ ਕਰਕੇ ਬੈਠ ਗਏ। ਇਸ ਨੂੰ ਲੈ ਕੇ ਬੇਸ਼ੱਕ ਸ਼੍ਰੋਮਣੀ ਕਮੇਟੀ ਵੱਲੋਂ ਕਾਰ ਸੇਵਾ ਵਾਲੇ ਬਾਬਿਆਂ ਨਾਲ ਮੀਟਿੰਗ ਹੈ ਨਾ, ਸਿੱਖ ਸਟੂਡੈਂਟ ਫੈਡਰੇਸ਼ਨ ਨੇ ਕਹਿੰਦੇ ਪੂਰੀ ਤਿਆਰੀ ਕਰ ਲਈ, ਨਿਰਮਲੇ ਵੀ ਤਿਆਰ ਨੇ ਜੀ, ਹੈਂ ਅਕਾਲੀ ਦਲ ਦੇ ਲੀਡਰ ਵੀ ਤਿਆਰ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਇਕੱਲੇ ਇਕੱਲੇ ਜਾਣਗੇ ਜੀ, ਛੱਬੀ ਤੋਂ ਅਠਾਈ ਲੱਖ ਪਰਫਾਰਮੇ ਭਰੇ ਹੋਏ ਨੇ, ਉਹ ਸੌਂਪ ਕੇ ਆਉਣੇ ਆ ਜੀ, ਹੈਂ ਹੋਰ ਕਈ ਤਰ੍ਹਾਂ ਸਾਡੇ ਨਾਲ ਆ ਰਹੀਆਂ ਨੇ, ਨਿਹੰਗ ਜਥੇਬੰਦੀਆਂ ਆ ਗਈਆਂ, ਕਿਸਾਨ ਜਥੇਬੰਦੀਆਂ ਆ ਰਹੀਆਂ ਨੇ। ਤੇ ਜੇ ਤਿਆਰੀ ਇੰਨੀ ਸੀ, ਅਚਾਨਕ ਤਿੰਨ ਦਿਨ ਪਹਿਲਾਂ ਰੱਦ ਕਰਨਾ, ਇਹਦੇ ਲੋਕ ਸਿਆਸੀ ਮਾਇਨੇ ਕੱਢ ਰਹੇ ਨੇ। ਬੇਸ਼ੱਕ ਧਾਮੀ ਸਾਹਿਬ ਨੇ ਆਪਣਾ ਪੂਰਾ ਪੱਖ ਰੱਖਿਆ, ਬੇਸ਼ੱਕ ਹਵਾਲਾ ਦਿੱਤਾ, ਪਰ ਸਭ ਨੂੰ ਪਤਾ ਹੈ ਕਿ ਦਿੱਲੀ ਕਮੇਟੀ ਅੱਜ ਕਿਹਦੀ ਬੋਲੀ ਬੋਲਦੀ ਆ, ਹਰਿਆਣਾ ਗੁਰਦੁਆਰਾ ਕਮੇਟੀ ਕਿਹਦੀ ਬੋਲੀ ਬੋਲਦੀ ਆ ਤੇ ਸ਼੍ਰੋਮਣੀ ਕਮੇਟੀ ਕਿਹਦੇ ਕਹੇ ਤੇ ਚੱਲਦੀ ਆ। ਇਸ ਲਈ ਇਹ ਪਹਿਲੂ ਕਈ ਚਰਚਾ ਵਿੱਚ ਨੇ। ਚਲੋ ਚਰਚਾ ਤਾਂ ਹੁਣ ਕੈਨੇਡਾ ਦੀ ਵੀ ਖੂਬ ਹੋਈ ਜਾਂਦੀ ਹੈ। ਕਹਿੰਦੇ ਜੀ ਬਿਆਲੀ ਹਜ਼ਾਰ ਬੰਦਿਆਂ ਨੇ ਛੇ ਮਹੀਨਿਆਂ ਦੇ ਵਿੱਚ ਕੈਨੇਡਾ ਦੀ ਪੀਆਰ ਛੱਡਤੀ। ਜੀ ਹਾਂ, ਕੈਨੇਡਾ ਨੇ ਪਿਛਲੇ ਦਿਨੀ ਇੰਟਰਨੈਸ਼ਨਲ ਵਿਦਿਆਰਥੀ ਫੰਡ ਵਧਾਇਆ, ਕੈਨੇਡਾ ਨੇ ਪਿਛਲੇ ਦਿਨੀ ਵਰਕ ਪਰਮਿਟ ਫੀਸਾਂ ਵਧਾਈਆਂ। ਕੈਨੇਡਾ ਦੇ ਵਿੱਚ ਇਹ ਵੀ ਮੁੱਦਾ ਬਣਿਆ ਕਿ ਸ਼ਾਇਦ ਅੱਗੇ ਵੀਜ਼ੇ ਨਾ ਵਧਣ, ਅੱਗੇ ਉਹਨਾਂ ਨੂੰ ਮੌਕਾ ਨਾ ਮਿਲੇ ਵਿਦਿਆਰਥੀਆਂ ਨੂੰ, ਕੁਝ ਵਿਦਿਆਰਥੀਆਂ ਨੂੰ ਡਿਪੋਰਟ ਕੀਤਾ ਜਾ ਸਕਦਾ, ਵੱਡੀ ਗਿਣਤੀ 'ਚ ਵੱਖ-ਵੱਖ ਮੁਲਕਾਂ ਦੇ ਵਿਦਿਆਰਥੀ ਵਾਪਸ ਵੀ ਆ ਸਕਦੇ ਨੇ, ਇਹ ਵੀ ਖਤਰਾ ਖੜਾ। ਪਰ ਇਹ ਸਭ ਦੇ ਦਰਮਿਆਨ ਪੀਆਰ ਛੱਡਣ ਵਾਲੀ ਚਰਚਾ ਇੱਕ ਨਵੇਂ ਸਿਰਿਓਂ ਚੱਲੀ ਕਿ ਕੈਨੇਡਾ ਦੇ ਵਿੱਚ ਲੋਕ ਪੀਆਰ ਛੱਡਣ ਲੱਗੇ ਨੇ। ਜੀ ਹਾਂ, ਕੈਨੇਡਾ ਦੀ ਪੀਆਰ ਛੱਡਣਾ ਇੱਕ ਅਹਿਮ ਪਹਿਲੂ ਆ। ਜਦੋਂ ਪੰਜਾਬ ਦੇ ਵਾਸੀ ਜਾਂ ਭਾਰਤ ਮੁਲਕ ਦੇ ਵੱਖ-ਵੱਖ ਸੂਬਿਆਂ ਚੋਂ ਲੋਕ ਕੈਨੇਡਾ ਉੱਡ ਜਾਣਾ ਚਾਹੁੰਦੇ ਹੋਣ, ਉਸ ਦੌਰਾਨ ਇਹ ਖਬਰ ਆਵੇ ਕਿ ਛੇ ਮਹੀਨਿਆਂ 'ਚ ਬਿਆਲੀ ਹਜ਼ਾਰ ਲੋਕ ਕੈਨੇਡਾ ਦੀ ਪੀਆਰ ਛੱਡ ਚੁੱਕੇ ਨੇ, ਤਾਂ ਇਹਦੇ ਕੀ ਮਾਇਨੇ ਨੇ? ਜੀ ਹਾਂ, ਕਹਿੰਦੇ ਜੀ ਉੱਥੇ ਆਰਥਿਕ ਸਥਿਤੀ, ਵਿਆਜ ਦਰ, ਰਹਿਣਾ ਖਾਣਾ ਪੀਣਾ ਮਹਿੰਗਾ, ਕਮਾਈ ਔਖੀ ਤੇ ਵਿਆਜ ਦਰਾਂ ਨੇ ਲੱਕ ਤੋੜਤਾ, ਤੇ ਉਸ ਦੇ ਬਾਵਜੂਦ ਉੱਥੇ ਗੈਂਗਸਟਰਵਾਦ ਵੀ ਵੱਧ ਗਿਆ ਤੇ ਗੈਂਗਸਟਰਾਂ ਦੀ ਸ਼ਰਨ ਥਾਂ ਵੀ ਬਣ ਗਿਆ। ਪੰਜਾਬ ਦੇ, ਭਾਰਤ ਦੇ, ਹਰਿਆਣੇ ਦੇ ਕਹਿੰਦੇ ਏ ਕਲਾਸ, ਏ ਕੈਟਾਗਰੀ ਵਾਲੇ ਜਿਹੜੇ ਗੈਂਗਸਟਰ ਨੇ, ਕਹਿੰਦੇ ਉਹਨਾਂ ਦੇ ਟਿਕਾਣੇ ਨੇ ਜੀ। ਨਿੱਤ ਦਿਨ ਧਮਕੀਆਂ, ਨਿੱਤ ਦਿਨ ਗੋਲੀਆਂ, ਜਿਹੜੇ ਕੰਮਾਂ ਤੋਂ ਡਰਦੇ ਲੋਕਾਂ ਨੇ ਕਹਿੰਦੇ ਉੱਥੇ ਟਿਕਾਣੇ ਬਣਾਏ ਸੀ ਬੜੇ ਲੋਕਾਂ ਨੇ।
ਉਹਨਾਂ ਨੂੰ ਕਹਿੰਦੇ ਡਰ ਉੱਥੇ ਵੀ ਸਤਾ ਰਿਹਾ। ਤੇ ਵਿਆਜ ਦਰ ਜਿਹੜੀ ਕਦੇ ਇੱਕ ਇੱਕ ਪਰਸੈਂਟ ਡੇਢ ਪਰਸੈਂਟ ਸੀ, ਉਹ ਸਾਢੇ ਸੱਤ ਪਰਸੈਂਟ ਤੇ ਚਲੀ ਗਈ। ਘਰ ਮਕਾਨ ਮਹਿੰਗੇ ਹੋ ਗਏ, ਰਹਿਣ ਵਾਲਿਆਂ ਲਈ ਵੀ, ਕਿਰਾਏ ਤੇ ਲੈਣ ਵਾਲੇ ਵੀ ਲਈ ਤੇ ਮਾਲਕਾਂ ਲਈ ਵੀ ਵਿਆਜ ਦਰਾਂ ਦੇ ਰੂਪ 'ਚ। ਗਰੋਸਰੀ ਕਹਿੰਦੇ ਖੂਬ ਮਹਿੰਗੀ ਹੋ ਗਈ, ਨੌਕਰੀਆਂ ਮਿਲਦੀਆਂ ਨਹੀਂ, ਜਿਹੜੇ ਪਹਿਲਾਂ ਤੋਂ ਸਥਾਪਿਤ ਨੇ ਉਹਨਾਂ ਦੇ ਬੱਚੇ ਜੇ ਸੈੱਟ ਨੇ ਸੈੱਟ ਨੇ, ਕੁਝ ਲੋਕ ਜੜ੍ਹਾਂ ਕਾਰਨ ਵੀ ਮੁੜਨਾ ਚਾਹੁੰਦੇ ਨੇ। ਸੋ ਇਸ ਲਈ ਇਹ ਇੱਕ ਵੱਡਾ ਪੱਖ ਹੈ ਕਿ ਕਈ ਕਾਰਨਾਂ ਨੂੰ ਮਿਲਾ ਕੇ ਕੈਨੇਡਾ 'ਚ ਲਗਾਤਾਰ ਹਰ ਸਾਲ ਪੀਆਰ ਛੱਡਣ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਵੀਹ ਸੌ ਇੱਕੀ ਦੇ ਵਿੱਚ ਪਚਾਸੀ ਹਜ਼ਾਰ ਤੋਂ ਵੱਧ ਲੋਕਾਂ ਨੇ ਪੀਆਰ ਛੱਡੀ, ਲਗਭਗ ਛਿਆਸੀ ਹਜ਼ਾਰ ਲੋਕਾਂ ਨੇ ਕੈਨੇਡਾ ਦੀ ਪੀਆਰ ਵੀਹ ਸੌ ਇੱਕੀ 'ਚ ਛੱਡੀ। ਵੀਹ ਸੌ ਬਾਈ ਦੇ ਵਿੱਚ ਲਗਭਗ ਚੁਰਾਨਵੇਂ ਹਜ਼ਾਰ ਲੋਕਾਂ ਨੇ ਕੈਨੇਡਾ ਦੀ ਪੀਆਰ ਛੱਡੀ ਔਰ ਵੀਹ ਸੌ ਤੇਈ ਚ, ਜਨਵਰੀ ਵੀਹ ਸੌ ਤੇਈ ਤੋਂ ਲੈ ਕੇ ਜੂਨ ਵੀਹ ਸੌ ਤੇਈ ਤੱਕ ਛੇ ਮਹੀਨਿਆਂ 'ਚ ਬਿਆਲੀ ਹਜ਼ਾਰ ਤੋਂ ਵੱਧ ਲੋਕਾਂ ਨੇ ਕੈਨੇਡਾ ਦੀ ਪੀਆਰ ਛੱਡੀ। ਵੀਹ ਸੌ ਇੱਕੀ 'ਚ ਪਚਾਸੀ ਹਜ਼ਾਰ ਨੌ ਸੌ ਸਤਾਈ ਲੋਕਾਂ ਨੇ ਕੈਨੇਡਾ ਦੀ ਪੀਆਰ ਛੱਡੀ, ਜਿਨ੍ਹਾਂ 'ਚ ਭਾਰਤੀ ਵੀ ਸ਼ਾਮਲ, ਪੰਜਾਬੀ ਵੀ ਸ਼ਾਮਲ ਤੇ ਹੋਰਨਾਂ ਮੁਲਕਾਂ ਦੇ ਲੋਕ ਵੀ। ਸਮੁੱਚੇ ਕੈਨੇਡਾ 'ਚੋਂ ਪੀਆਰ ਛੱਡਣ ਵਾਲਿਆਂ ਦੀ ਗਿਣਤੀ ਵੀਹ ਸੌ ਇੱਕੀ 'ਚ ਪਚਾਸੀ ਹਜ਼ਾਰ ਨੌ ਸੌ ਸਤਾਈ ਹੈ ਤੇ ਵੀਹ ਸੌ ਬਾਈ 'ਚ ਗਿਣਤੀ ਵੱਧ ਕੇ ਤਿਰਾਨਵੇਂ ਹਜ਼ਾਰ ਨੌ ਸੌ ਅਠਾਰਾਂ ਹੋ ਗਈ, ਅੱਠ ਸੌ ਅਠਾਰਾਂ, ਤਿਰਾਨਵੇਂ ਹਜ਼ਾਰ ਅੱਠ ਸੌ ਅਠਾਰਾਂ ਲੋਕਾਂ ਨੇ ਵੀਹ ਸੌ ਬਾਈ ਚ ਕੈਨੇਡਾ ਦੀ ਪੀਆਰ ਛੱਡੀ, ਜਿਨ੍ਹਾਂ 'ਚ ਪੰਜਾਬੀ ਵੀ ਬਹੁਤ ਗਿਣਤੀ ਨੇ, ਭਾਰਤੀ ਵੀ ਖਾਸੇ ਨੇ ਤੇ ਹੋਰਨਾਂ ਮੁਲਕਾਂ ਦੇ ਵੀ ਨੇ। ਤੇ ਹੁਣ ਜਨਵਰੀ ਤੋਂ ਲੈ ਕੇ ਜੂਨ ਤੱਕ ਦੇ ਅੰਕੜੇ ਨੇ ਸਾਡੇ ਕੋਲ, ਛੇ ਮਹੀਨਿਆਂ 'ਚ ਬਿਆਲੀ ਹਜ਼ਾਰ ਤੋਂ ਵੱਧ ਲੋਕ ਕੈਨੇਡਾ ਦੀ ਪੀਆਰ ਛੱਡ ਚੁੱਕੇ ਨੇ। ਸੋ ਇਸ ਲਈ ਕੈਨੇਡਾ ਤੋਂ ਮੋਹ ਭੰਗ ਹੋ ਰਿਹਾ ਜਾਂ ਹੁਣ ਕੈਨੇਡਾ ਉਹ ਕੈਨੇਡਾ ਨਹੀਂ ਰਿਹਾ ਜਿਹੜਾ ਅੱਜ ਤੋਂ ਦਸ, ਪੰਦਰਾਂ, ਵੀਹ ਸਾਲ ਪਹਿਲਾਂ ਕੈਨੇਡਾ ਸੀ। ਸੋ ਇਸ ਲਈ ਇਸ ਪਹਿਲੂ ਤੇ ਵੀ ਖਬਰ ਕਰਨੀ ਜ਼ਰੂਰੀ ਬਣਦੀ ਸੀ। ਸੋ ਹਰ ਪਹਿਲੂ ਦੀਆਂ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਦੇਖਦੇ ਰਹੋ Liberal ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।